ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 42, ਅਫਸਰਸ਼ਾਹੀ ਦਾ ਰੋਲ। ਲੀਡਰ ਲੋਕੀ ਸੇਵਾ ਆਖਣ, ਅਫਸਰਸ਼ਾਹੀ ਆਖੇ ਫੀਸਾਂ ਹੂ, ਵੱਢੀ ਲੈਂਦੇ ਸ਼ਰਮ ਨਾ ਕਰਦੇ, ਨਾ ਹੀ ਵੱਟਣ ਭੋਰਾ ਚੀਸਾਂ ਹੂ। ਦੇਸ਼ ਦਾ ਢਾਂਚਾ ਲੋਕਤੰਤਰੀ, ਰਜਵਾੜਾ ਸ਼ਾਹੀ ਜਾਂ ਤਾਨਾਸ਼ਾਹੀ ਹੋਵੇ, ਪਰ ਉਸ ਨੂੰ ਚਲਾਉਣ ਲਈ ਕੁਝ ਅਹਿਲਕਾਰ ਤੇ ਕੁਝ ਅਫਸਰ ਚੁਣਨੇ ਪੈਂਦੇ ਹਨ, ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਸਰਕਾਰ ਦੇ ਹੁਕਮ ਫੈਸਲੇ ਲਾਗੂ ਕਰਨੇ ਹੁੰਦੇ ਨੇ ਜਾਂ ਢੁਕਵੇਂ ਸਮੇਂ ਕੁਸ਼ਲ ਪ੍ਰਸ਼ਾਸਨ ਚਲਾਉਣ ਲਈ ਢੁਕਵੀਂ ਰਾਏ ਦੇਣੀ ਹੁੰਦੀ ਹੈ। ਉਹ ਅਫਸਰ ਕਿਹੋ ਜਿਹੇ ਹੋਣ, ਉਹਨਾਂ ਦੀ ਯੋਗਤਾ, ਭਰਤੀ ਪ੍ਰਣਾਲੀ, ਤਰੱਕੀ ਪ੍ਰਣਾਲੀ ਕਿਵੇਂ ਦੀ ਤੇ ਕਿਹੋ ਜਿਹੀ ਹੋਵੇ, ਉਹ ਉਸ ਸਮੇਂ ਦੀ ਸਰਕਾਰ ਦੀ ਆਪਣੀ ਯੋਗਤਾ, ਪ੍ਰਤੀਬੱਧਤਾ ਤੇ ਨਿਰਭਰ ਕਰਦਾ ਹੈ। ਜ਼ਰੂਰੀ ਨਹੀਂ ਦੇਸ਼ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਮੁੱਖ ਮੰਤਰੀ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਕਿਸੇ ਖੇਤਰ ਜਾਂ ਹੁਨਰ ਦਾ ਮਾਹਿਰ ਹੋਵੇ। ਉਸ ਵਿੱਚ ਸਭ ਤੋਂ ਵੱਧ ਯੋਗਤਾ ਇਹ ਹੋਣੀ ਚਾਹੀਦੀ ਹੈ ਕਿ ਉਹ ਆਪਣੀ ਪਰਜਾ, ਜਨਤਾ, ਮੁਲਕ ਲਈ ਕਿੰਨਾ ਕੁ ਫਿਕਰਮੰਦ ਤੇ ਗੰਭੀਰ ਹੈ। ਉਸ ਦੇ ਮਨ ਵਿੱਚ ਕੀ ਸੋਚ ਹੈ, ਉਹ ਕੀ ਚਾਹੁੰਦਾ ਹੈ। ਉਹ ਕਾਨੂੰਨ ਦਾ ਰਾਜ, ਲੋਕ ਕਲਿਆਣ, ਰੋਜ਼ਗਾਰ, ਸਿਹਤ, ਸਿੱਖਿਆ, ਉਦਯੋਗ, ਖੇਤੀਬਾੜੀ, ਕਲਾ, ਹੁਨਰ ਕਿਸ ਚੀਜ਼ ਨੂੰ ਪ੍ਰਫੁੱਲਤ ਕਰਨਾ ਚਾਹੁੰਦਾ ਹੈ। ਜੇ ਉਸ ਨੂੰ ਇਸ ਦਾ ਖੁਦ ਗਿਆਨ ਹੋਵੇ ਤਾਂ ਇਹ ਸੋਨੇ ਤੇ ਸੁਹਾਗਾ ਸਮਝਿਆ ਜਾਵੇਗਾ, ਪਰ ਜੇ ਨਹੀਂ ਤਾਂ ਵੀ ਕੋਈ ਫਿਕਰ ਵਾਲੀ ਗੱਲ ਨਹੀਂ। ਰਾਜ ਵਿੱਚ ਹਰ ਕਿਸਮ ਦਾ ਹੁਨਰ, ਮਨੁੱਖੀ ਵਸੀਲੇ ਮਾਹਰ ਹੁੰਦੇ ਨੇ। ਉਹ ਕੁਝ ਗੁਣਵਾਨ, ਨਿਰਪੱਖ, ਵਫਾਦਾਰ, ਪ੍ਰਤੀਬੱਧ ਅਤੇ ਲੋਕ ਹਿੱਤਾਂ ਦੀ ਪੂਰਤੀ ਕਰਨ ਵਾਲੇ ਬੰਦੇ ਆਪਣੇ ਸਿਸਟਮ ਲਈ ਵਜ਼ੀਰ, ਅਹਿਲਕਾਰ, ਸਲਾਹਕਾਰ ਰੱਖ ਕੇ ਫਿਰ ਇੱਕ ਅਫਸਰਸ਼ਾਹੀ ਟੀਮ ਭਰਤੀ ਕਰਦਾ ਹੈ ਜਾਂ ਚੁਣਦਾ ਹੈ, ਜੋ ਪਹਿਲਾਂ ਹੀ ਉਸ ਦੇ ਮੁਲਕ ਵਿੱਚ ਹੁੰਦੀ ਹੈ। ਜੇ ਪਸੰਦ ਨਾ ਹੋਵੇ ਤਾਂ ਆਪਣੀ ਪਸੰਦ ਦੀ ਟੀਮ ਕਾਇਮ ਕਰਕੇ ਫਿਰ ਉਹਨਾਂ ਨੂੰ ਜ਼ਿੰਮੇਵਾਰੀਆਂ ਵੰਡਦਾ ਹੈ। ਉਸ ਟੀਮ ਤੋਂ ਜੇ ਸ਼ਾਸਕ, ਹੁਕਮ ਬਾਦਸ਼ਾਹ, ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਕੋਈ ਵੀ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਨ ਦੇ ਸਮਰੱਥ ਹੁੰਦਾ ਹੈ, ਉਹ ਆਪਣੀ ਮਨਪਸੰਦ ਦੇ ਨਤੀਜੇ ਲੈ ਸਕਦਾ ਹੈ। ਜਿਵੇਂ ਅੰਗਰੇਜ਼ੀ ਦੀ ਕਹਾਵਤ ਹੈ, "A bad workman quarrels with his tools", ਜਿਸ ਦਾ ਭਾਵ ਹੈ ਕਿ ਇੱਕ ਮਾੜਾ ਮਿਸਤਰੀ ਆਪਣੇ ਸੰਦਾਂ ਨਾਲ ਹੀ ਲੜੀ ਜਾਂਦਾ ਹੈ। ਦੂਜਾ ਪੱਖ ਕਹਿੰਦਾ ਹੈ, "People get the government they deserve", ਭਾਵ ਲੋਕ ਜਿਹੋ ਜਿਹੀ ਸਰਕਾਰ ਦੇ ਹੱਕਦਾਰ ਹੁੰਦੇ ਹਨ, ਉਹ ਹਾਸਲ ਕਰ ਲੈਂਦੇ ਹਨ। ਅਸੀਂ ਹੁਣ ਸਾਡੇ ਮੁਲਕ ਦੀ ਅਫਸਰਸ਼ਾਹੀ ਦੀ ਗੱਲ ਕਰਦੇ ਹਾਂ। ਇਹ ਬਹੁਤ ਹੀ ਯੋਗ, ਬਹੁਤ ਪੁਖਤਾ ਤਰੀਕੇ ਨਾਲ, ਬਿਨਾਂ ਸਿਫਾਰਿਸ਼, ਪੱਖਪਾਤ ਅਤੇ ਬਿਨਾਂ ਰਿਸ਼ਵਤਖੋਰੀ ਤੋਂ ਕਈ ਕਈ ਸਕਰੀਨਿੰਗ ਟੈਸਟ ਲਾ ਕੇ ਭਰਤੀ ਕੀਤੀ ਜਾਂਦੀ ਹੈ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਦੇਸ਼ ਦੀ ਅਫਸਰਸ਼ਾਹੀ 80% ਤੋਂ ਵੀ ਵੱਧ ਗਿਣਤੀ ਵਿੱਚ ਮੈਰਿਟ ਅਤੇ ਗੁਣਾਂ ਦੇ ਆਧਾਰ ਤੇ ਭਰਤੀ ਹੁੰਦੀ ਹੈ। ਇਹਨਾਂ ਵਿੱਚ ਕਾਨੂੰਨ, ਡਾਕਟਰੀ, ਮੈਨੇਜਮੈਂਟ, ਇੰਜੀਨੀਅਰਿੰਗ, ਸਾਹਿਤ, ਭਾਸ਼ਾ, ਕਾਮਰਸ, ਖੇਤੀਬਾੜੀ, ਉਦਯੋਗ ਭਾਵ ਹਰ ਖੇਤਰ ਦੇ ਉਮੀਦਵਾਰ ਹੁੰਦੇ ਨੇ।
ਫਿਰ ਇਹਨਾਂ ਦੀ ਟ੍ਰੇਨਿੰਗ ਦੇਸ਼ ਵਿੱਚ ਇੰਨੇ ਆਲਾ ਕਿਸਮ ਦੀ ਹੁੰਦੀ ਹੈ ਕਿ ਇਹ ਹਰ ਮਸਲੇ ਨੂੰ ਸਮਝਣ ਅਤੇ ਲਾਗੂ ਕਰਨ ਦੇ ਯੋਗ ਹੁੰਦੇ ਹਨ। ਹੁਣ ਦੁੱਖ ਦੀ ਗੱਲ ਇਹ ਹੈ ਕਿ ਮੁੜ ਗੱਲ ਉੱਥੇ ਹੀ ਆ ਗਈ ਕਿ ਤੁਸੀਂ ਕੀ ਚਾਹੁੰਦੇ ਹੋ? ਪਹਿਲੇ ਨੰਬਰ ਤੇ ਤੁਹਾਡਾ ਮੁਲਕ, ਜਿਸ ਨੇ ਤੁਹਾਨੂੰ ਕੰਮ ਦੇਣਾ ਹੈ ਤੇ ਕੰਮ ਲੈਣਾ ਹੈ, ਉਹ ਕੀ ਚਾਹੁੰਦਾ ਹੈ? ਤੁਸੀਂ ਮੁਲਕ ਲਈ ਕੀ ਕਰਨਾ ਚਾਹੁੰਦੇ ਹੋ? ਆਪਣੇ ਲਈ ਕੀ ਚਾਹੁੰਦੇ ਹੋ? ਲੋਕਾਂ ਲਈ ਜਿਨ੍ਹਾਂ ਦੇ ਟੈਕਸਾਂ ਚੋਂ ਤਨਖਾਹ ਲੈਂਦੇ ਹੋ, ਉਹਨਾਂ ਲਈ ਕੀ ਚਾਹੁੰਦੇ ਹੋ? ਹਰ ਇਨਸਾਨ ਸੁਭਾਅ ਤੋਂ ਕੰਮਚੋਰ ਹੁੰਦਾ ਹੈ। ਉਹ ਜ਼ਿੰਮੇਵਾਰੀ ਥੋੜ੍ਹੀ, ਆਰਾਮ ਜ਼ਿਆਦਾ, ਸਹੂਲਤ, ਚੋਖੀ ਤਨਖਾਹ ਤੇ ਭੱਤੇ ਉਸ ਦੀਆਂ ਲੋੜਾਂ ਤੇ ਇੱਛਾਵਾਂ ਪੂਰੀਆਂ ਕਰਨ ਲਈ ਚਾਹੁੰਦਾ ਹੈ। ਹੁਣ ਉਸ ਤੋਂ ਕਿਸੇ ਨੇ ਕੀ ਕੰਮ ਲੈਣਾ ਹੈ, ਉਸ ਦੀ ਯੋਗਤਾ ਉੱਪਰ ਨਿਰਭਰ ਹੁੰਦਾ ਹੈ ਜੋ ਆਪਣੇ ਚਾਕਰ ਤੋਂ ਕੰਮ ਲੈ ਸਕੇ। ਅਸੀਂ ਉਸ ਸਥਿਤੀ ਤੇ ਖੜ੍ਹੇ ਹਾਂ ਜਿੱਥੇ ਸਾਡੀ ਅਫਸਰਸ਼ਾਹੀ ਵਿੱਚ, ਵਿਸ਼ੇਸ਼ ਕਰਕੇ IAS ਅਫਸਰ, ਸਾਰੇ ਨਹੀਂ, ਕੁਝ ਕੁ ਇੰਨੇ ਸਿਆਣੇ, ਯੋਗ ਤੇ ਤਿੱਖੇ ਹਨ ਕਿ ਉਹ ਮਾਲਕ ਲਈ ਚਿੜੀਆਂ ਦਾ ਦੁੱਧ ਵੀ ਹਾਜ਼ਰ ਕਰ ਸਕਦੇ ਹਨ, ਅੰਬਰੋਂ ਤਾਰੇ ਤੋੜ ਕੇ ਲਿਆ ਸਕਦੇ ਹਨ, ਉੱਡਦੇ ਬਾਜ਼ਾਂ ਨਾਲ ਚਿੜੀਆਂ ਨੂੰ ਲੜਾ ਸਕਦੇ ਹਨ। ਪਰ ਸਵਾਲ ਪੈਦਾ ਹੁੰਦਾ ਹੈ, ਕਦੋਂ? ਮੇਰਾ ਉੱਤਰ ਹੈ, ਜਦੋਂ ਉਹਨਾਂ ਦੀ ਆਪਣੀ ਨੀਅਤ ਰੱਜੀ ਹੋਈ ਹੋਵੇ ਜਾਂ ਜਦੋਂ ਉਹ ਸੱਚੇ ਦਿਲ ਨਾਲ ਆਪਣੀ ਜਨਤਾ, ਸਿਸਟਮ ਅਤੇ ਸਰਕਾਰ, ਮੁਲਕ ਤੇ ਆਤਮਾ ਨਾਲ ਵਫਾਦਾਰ ਤੇ ਸੱਚੇ ਹੋਣ। ਅਗਲਾ ਸਵਾਲ ਖੜ੍ਹਾ ਹੁੰਦਾ ਹੈ ਕਿ ਮੁਲਕ, ਮੁੱਖ ਮੰਤਰੀ, ਮੰਤਰੀ ਦੇਸ਼ ਲਈ, ਸਿਸਟਮ ਲਈ, ਜਨਤਾ ਲਈ ਤੇ ਕਾਨੂੰਨ ਲਈ ਕਿੰਨੀ ਕੁ ਗੰਭੀਰਤਾ ਤੇ ਪ੍ਰਤੀਬੱਧਤਾ ਹੈ। ਜੇ ਸੂਬੇ ਦਾ ਮੁੱਖ ਮੰਤਰੀ ਹੀ ਇਮਾਨਦਾਰ ਨਹੀਂ, ਮੰਤਰੀ ਹੀ ਵਫਾਦਾਰ ਨਹੀਂ, ਫਿਰ ਮੁਨਸ਼ੀ ਮੁਨੀਮ ਕੋਲੋਂ ਕਿਵੇਂ ਇਮਾਨਦਾਰ ਤੇ ਵਫਾਦਾਰੀ ਦੀ ਆਸ ਰੱਖ ਸਕਦੇ ਹਨ? ਅਜਿਹੀ ਪ੍ਰਤੀਬੱਧਤਾ ਵਾਲੇ ਦੇਸ਼ ਭਗਤ ਵਫਾਦਾਰ ਉਂਗਲੀਆਂ ਦੇ ਪੋਟਿਆਂ ਤੇ ਗਿਣੇ ਜਾਣ ਵਾਲੇ ਚੰਦ ਬੰਦੇ ਹੁੰਦੇ ਨੇ। ਜਿਹੜਾ ਮੁੱਖ ਮੰਤਰੀ ਮੰਤਰੀ ਦੇ ਬੇਈਮਾਨ ਹੋਣ ਦੇ ਬਾਵਜੂਦ ਵੀ ਦੇਸ਼ ਲਈ, ਮੁਲਕ ਲਈ ਆਪਣੀ ਪ੍ਰਤੀਬੱਧਤਾ ਨਹੀਂ ਛੱਡਦੇ, ਉਹਨਾਂ ਨੂੰ loyal to the king more than the king, ਭਾਵ ਬਾਦਸ਼ਾਹ ਨਾਲੋਂ ਵੀ ਵੱਧ ਬਾਦਸ਼ਾਹਤ ਨੂੰ ਵਫਾਦਾਰ ਕਹਿੰਦੇ। ਅਜਿਹੇ ਭਲੇ ਪੁਰਸ਼ਾਂ ਦੀ ਭ੍ਰਿਸ਼ਟ ਨਿਜ਼ਾਮ 'ਚ ਲੋੜ ਨਹੀਂ। ਕਈ ਵਾਰੀ ਤਾਂ ਉਹਨਾਂ ਨੂੰ ਰਸਤੇ ਵਿੱਚ ਰੋੜਾ ਸਮਝ ਕੇ ਉਹਨਾਂ ਤੋਂ ਤੰਗ ਅਨਸਰ ਕਿਸੇ ਐਕਸੀਡੈਂਟ ਜਾਂ ਹੋਰ ਹਾਦਸੇ ਦਾ ਸ਼ਿਕਾਰ ਬਣਾ ਕੇ ਰਸਤੇ ਤੋਂ ਪਰਾਂ ਵੀ ਕਰ ਦਿੰਦੇ ਹਨ। ਕੁਝ ਅਫਸਰ ਬਹੁਤ ਜ਼ਿਆਦਾ ਲਾਇਕ ਹੁੰਦੇ ਹਨ। ਉਹਨਾਂ ਦੀ ਤੀਖਣ ਬੁੱਧੀ ਜੇ ਉਹ ਸਰਕਾਰ ਤੇ ਲੋਕ ਹਿੱਤਾਂ ਲਈ ਇਮਾਨਦਾਰੀ ਨਾਲ ਵਰਤ ਲੈਣ ਤਾਂ ਉਹ ਅਨੋਖੇ ਨਤੀਜੇ ਵਿਖਾ ਸਕਦੇ ਨੇ, ਪਰ ਤੇ ਉਹਨਾਂ ਦੀ ਰੂਹ ਦੀ ਤ੍ਰਿਪਤੀ ਨਹੀਂ ਹੁੰਦੀ। ਫਿਰ ਉਹ ਹਰ ਅੱਖਰ ਦੀ ਜਲੇਬੀ ਬਣਾ ਕੇ ਰੱਖ ਦਿੰਦੇ ਨੇ। ਨਾ ਸਵਾ ਮਣ ਤੇਲ ਹੋਵੇ ਨਾ ਰਾਧਾ ਨੱਚੇ ਵਾਲੀ ਗੱਲ ਹੁੰਦੀ ਹੈ। ਉਹਨਾਂ ਦੀ ਅਕਲ, ਇਲਮ, ਹੁਨਰ ਵਿਕਾਊ ਹੁੰਦੇ ਨੇ। ਉਹਨਾਂ ਅੰਦਰ ਮੁਲਕ ਅਤੇ ਲੋਕਾਂ ਪ੍ਰਤੀ ਕੋਈ ਹਮਦਰਦੀ, ਮੋਹ, ਮੁਹੱਬਤ ਤੇ ਤਰਸ ਨਹੀਂ ਹੁੰਦਾ। ਕੁਝ ਕੁ ਸ਼ਰਾਬੀ, ਕਬਾਬੀ, ਵੇਸਵਾ ਗਮਨ ਹੁੰਦੇ ਨੇ। ਉਹਨਾਂ ਦਾ ਮਨ ਹੀ ਸੌੜਾ ਹੁੰਦਾ ਹੈ। ਉਹ ਸਰੀਰਕ ਅਤੇ ਮਨ ਦੀਆਂ ਲੋੜਾਂ ਤੋਂ ਉੱਪਰ ਹੀ ਨਹੀਂ ਉੱਠ ਸਕਦੇ। ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਹਾਂ ਕਿ ਇਹ ਜਮਾਤ ਬਹੁ ਨਸਲੀ ਘੋੜਿਆਂ ਦੀ ਜਮਾਤ ਹੈ। ਜਿਹੋ ਜਿਹਾ ਸਵਾਰ ਇਹਨਾਂ ਦੀ ਸਵਾਰੀ ਕਰੇਗਾ, ਉਹੋ ਜਿਹਾ ਚਲੇਵਾ ਇਹ ਵਿਖਾ ਦੇਣਗੇ। ਮਾੜੇ ਸਵਾਰ ਨੂੰ ਚਿੱਕੜ ਵਿੱਚ ਸੁੱਟ ਦੇਣਗੇ, ਤਕੜੇ ਸਵਾਰ ਦੇ ਅੱਗੇ ਸਰਪਟ ਦੌੜਨਗੇ। ਜਦੋਂ ਚੰਗੀ ਸੋਚ ਦੇ ਮੰਤਰੀ ਤੇ ਅਫਸਰ ਰਲ ਜਾਣ ਤਾਂ ਮੁਲਕ ਦੀ ਖੁਸ਼ਕਿਸਮਤੀ ਹੁੰਦੀ ਹੈ। ਜਦੋਂ ਮਾੜੀ ਸੋਚ ਦਾ ਮੰਤਰੀ ਤੇ ਅਫਸਰ ਇਕੱਠੇ ਹੋ ਗਏ, ਸਮਝੋ ਉਹ ਮਹਿਕਮੇ ਦੀਆਂ ਗੱਡੀਆਂ ਤੇ ਹੱਡੀਆਂ ਤੱਕ ਵੇਚ ਜਾਣਗੇ। ਜਦੋਂ ਡੀਸੀ ਤੇ ਪਟਵਾਰੀ, ਐਸਐਸਪੀ ਤੇ ਥਾਣੇਦਾਰ ਜੇਈ ਤੇ ਚੀਫ ਇੰਜੀਨੀਅਰ ਮਿਲੇ ਹੋਣਗੇ ਤਾਂ ਸਮਝੋ ਉੱਥੋਂ ਦੇ ਲੋਕ ਹਿੱਤਾਂ ਦੀ ਖੈਰ ਨਹੀਂ, ਉਹ ਕੁਝ ਵੀ ਵੇਚ ਸਕਦੇ ਨੇ। ਉੱਥੋਂ ਇਨਸਾਫ ਦੀ ਤਵੱਕੋ ਰੱਖਣੀ ਮੂਰਖਤਾ ਹੋਵੇਗੀ। ਕਿਸੇ ਵੀ ਅਧਿਕਾਰੀ ਤੋਂ ਕੰਮ ਲੈਣਾ ਉਸ ਦੇ ਮਾਲਕ ਦੀ ਯੋਗਤਾ ਤੇ ਦਮਖਮ ਤੇ ਨਿਰਭਰ ਕਰਦਾ ਹੈ। ਹਰ ਸਰਕਾਰ ਆਉਣ ਸਾਰ ਪਹਿਲੇ 6 ਮਹੀਨੇ ਇਮਾਨਦਾਰ ਅਫਸਰਾਂ ਨੂੰ ਅੱਗੇ ਲਾਉਂਦੀ ਹੈ, ਪਰੰਤੂ ਜਾਣ ਵੇਲੇ ਭ੍ਰਿਸ਼ਟ ਕਮਾਊ ਪੁੱਤਾਂ ਨੂੰ ਨਵਾਜਦੀ ਹੈ। ਜਿੰਨਾ ਚਿਰ ਅਫਸਰ ਮੰਤਰੀ ਨਾਲ ਜਾਂ ਸਾਂਢ-ਗਾਂਢ ਨਹੀਂ ਕਰਦਾ, ਉਹ ਪੈਸੇ ਖਾ ਹੀ ਨਹੀਂ ਸਕਦਾ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਹੈ। ਦੁੱਖ ਨਾਲ ਲਿਖਣਾ ਪੈ ਰਿਹਾ ਹੈ ਕਿ ਸਾਡੇ ਦੇਸ਼ ਵਿੱਚ ਅਫਸਰਸ਼ਾਹੀ ਨੂੰ ਲੋਕ ਬਹੁਤ ਨਫ਼ਰਤ ਦੀ ਨਜ਼ਰਾਂ ਨਾਲ ਵੇਖਦੇ ਨੇ। ਇਸ ਵਿੱਚ ਸਾਡਾ ਹੀ ਕਸੂਰ ਜ਼ਿਆਦਾ ਹੈ। ਨੌਕਰਸ਼ਾਹਾਂ ਵਿੱਚ ਸਮਾਜ ਦੇ ਹੋਰ ਵਾਰਸ ਵਾਂਗ ਆਦਰਸ਼ਵਾਦ ਮੁੱਕ ਗਿਆ ਹੈ। ਪਦਾਰਥਵਾਦ, ਮੌਕਾ ਪ੍ਰਸਤੀ, ਤਿਕੜਮਬਾਜ਼ੀ ਭਾਰੂ ਹੋ ਗਈ। ਲੋਕ ਹਿੱਤ, ਲੋਕ ਕਲਿਆਣ, ਲੋਕ ਭਲਾਈ ਜਾਂ ਲੋਕ ਹਮਦਰਦੀ ਦੀ ਘਾਟ ਰੜਕਦੀ ਹੈ। ਅਫਸਰਸ਼ਾਹੀ ਆਪਣਾ ਵੇਲਾ ਵਿਹਾ ਚੁੱਕੀ ਜਾਪਦੀ ਹੈ। ਸਰਕਾਰ ਨੂੰ ਚਲਾਉਣ ਲਈ ਵਿਧੀ ਵਿਧਾਨ, ਜ਼ਾਬਤਾ, ਨਿਯਮਾਵਲੀ, ਸਰਵਿਸ ਰੂਲ, ਕੰਡਕਟ ਰੂਲਸ ਬਣੇ ਹਨ ਤਾਂ ਜੋ ਗਲਤੀ ਕਰਨ ਦੀ ਸੂਰਤ ਵਿੱਚ ਉਸ ਦੇ ਗਲ ਵਿੱਚ ਕਾਨੂੰਨ ਦਾ ਰੱਸਾ ਪਾ ਕੇ ਘੜੀਸਿਆ ਜਾਵੇ। ਪਰ ਦੁੱਖ ਦੀ ਗੱਲ ਹੈ ਕਿ ਰੱਸਾ ਕੌਣ ਪਾਵੇ, ਘੜੀਸੇ ਕੌਣ? ਰੱਸਾ ਪਾਉਣ ਦਾ ਕੰਮ ਵਿਭਾਗੀ ਹੈੱਡ ਜਾਂ ਮਹਿਕਮੇ ਦੇ ਸਕੱਤਰ ਦੇ ਹਿੱਸੇ ਆਉਂਦਾ, ਘੜੀਸਣ ਦਾ ਕੰਮ ਮਹਿਕਮੇ ਦੇ ਮੰਤਰੀ ਦੇ ਹੱਥ। ਓਨਾ ਘੜੀਸੀ ਜਾਂਦੇ ਜਿੰਨੇ ਜਿੰਨੇ ਪੈਸੇ ਉਸ ਦੋਸ਼ੀ ਗੁਨਾਹਗਾਰ ਅਫਸਰ ਅਧਿਕਾਰੀ ਕੋਲੋਂ ਇਕੱਠੇ ਕਰਨੇ ਹੋਣ। ਕਈ ਮੁੱਖ ਮੰਤਰੀਆਂ ਨੇ ਵਿਜੀਲੈਂਸ ਮਹਿਕਮੇ ਦੇ ਹੈੱਡ ਆਪਣੀ ਕਮਾਈ ਲਈ ਕਮਾਊ ਪੁੱਤ ਲਾਏ ਹੁੰਦੇ ਨੇ। ਇੱਥੋਂ ਤੱਕ ਕਿ ਰਿਟਾਇਰ ਹੋਏ ਅਫਸਰਾਂ ਦੇ ਗਲ ਫਾਹੀ ਪਾ ਕੇ ਚੋਰਾਂ ਤੇ ਮੋਹਰ ਪੈ ਜਾਂਦੇ ਨੇ, ਦੁੱਧ ਦੀ ਰਾਖੀ ਬਿੱਲੇ ਬਿਠਾਏ ਹੁੰਦੇ ਨੇ। ਸਾਡਾ ਲੋਕਤੰਤਰ ਵੇਖਣ ਨੂੰ ਕਿੰਨਾ ਪਿਆਰਾ ਲੱਗਦਾ ਹੈ। ਸ਼ਕਤੀਆਂ ਦੀ ਵੰਡ, ਨਿਆਂਪਾਲਿਕਾ, ਕਾਰਜਪਾਲਿਕਾ, ਪਾਰਲੀਮੈਂਟ ਅਤੇ ਪ੍ਰੈਸ, ਲੋਕ ਰਾਜ ਦੇ ਚਾਰ ਥੰਮ੍ਹ ਨੇ ਜਿਨ੍ਹਾਂ ਦੇ ਸਹਾਰੇ ਮੁਲਕ ਦਾ ਢਾਂਚਾ ਖੜ੍ਹਾ ਹੈ। ਪਰ ਰਾਜਨੀਤਿਕ ਖੇਤਰ ਵਿੱਚ ਕੁਝ ਪਰਿਵਾਰਾਂ ਨੇ ਹੌਲੀ-ਹੌਲੀ ਪਹਿਲਾਂ ਸੰਵਿਧਾਨ ਦਾ ਅਪਹਰਨ ਕੀਤਾ, ਫਿਰ ਸੰਵਿਧਾਨਕ ਸੰਸਥਾਵਾਂ ਦਾ, ਨਿਆਂਪਾਲਿਕਾ ਦਾ, ਪ੍ਰੈਸ ਦੀ ਆਜ਼ਾਦੀ ਦਾ। ਹਰ ਥਾਂ ਚਾਂਦੀ ਦੀ ਜੁੱਤੀ ਮਾਰਦੇ ਗਏ, ਅਪਹਰਨ ਕਰਦੇ ਗਏ। ਜਿਵੇਂ ਜੇ ਸੱਸ ਦਾ ਕਿਰਦਾਰ ਅਨੈਤਿਕ ਹੋਊ ਤਾਂ ਉਸ ਦੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਸ ਦੀ ਨੂੰਹ ਵੀ ਉਸ ਦੀ ਲਾਈਨ 'ਚ ਲੱਗ ਜਾਵੇ, ਫਿਰ ਝਗੜਾ ਹੀ ਖਤਮ ਹੋ ਜਾਂਦਾ। ਸਾਡੇ ਦੇਸ਼ ਦੇ ਮੁੱਖ ਮੰਤਰੀਆਂ ਨੇ MLA ਭ੍ਰਿਸ਼ਟ ਕਰੇ, ਨਗਰ ਪਾਲਿਕਾਵਾਂ ਦੇ ਪ੍ਰਧਾਨ, ਪੰਚਾਇਤੀ ਰਾਜ ਦੇ ਨੁਮਾਇੰਦੇ ਸਾਰੇ ਹੀ ਭ੍ਰਿਸ਼ਟ ਕਰਕੇ ਇੱਕੋ ਲਾਈਨ ਵਿੱਚ ਲਾ ਦਿੱਤੇ। ਫਿਰ ਇਮਾਨਦਾਰ ਅਫਸਰ ਸਾਥੀ ਦੀ ਗਰਦਨ ਮਰੋੜ ਦਿੱਤੀ। ਸੰਸਥਾਵਾਂ ਦਾ ਰਾਜਨੀਤੀਕਰਨ, ਰਾਜਨੀਤੀ ਦਾ ਭ੍ਰਿਸ਼ਟੀਕਰਨ ਤੇ ਅਪਰਾਧੀਕਰਨ ਕਰਕੇ ਸਾਰਾ ਮੁਲਕ ਆਪਣੇ ਤਰੀਕੇ ਨਾਲ ਢਾਹ ਲਿਆ। ਕਹਿਣ ਨੂੰ ਸਾਡਾ ਲੋਕਤੰਤਰ ਹੈ, ਪਰੰਤੂ ਸਾਰੀ ਸਰਕਾਰ 2 ਨੰਬਰ ਵਿੱਚ ਚੱਲਦੀ ਹੈ। 2 ਨੰਬਰ ਦੇ ਧੰਦੇ ਵਿੱਚ ਪੂਰੀ ਇਮਾਨਦਾਰੀ, 1 ਨੰਬਰ ਦੇ ਧੰਦੇ ਵਿੱਚ ਬੇਈਮਾਨੀ। ਵੇਖੋ ਹੈਰਾਨੀ। ਇੱਕ ਦਿਨ ਮੈਂ ਆਪਣੇ ਸਾਰੇ SDM meeting ਤੇ ਬੁਲਾਏ ਸਨ। ਮੈਂ ਮੀਟਿੰਗ ਸਹੀ 1:30 ਵਜੇ ਖਤਮ ਕਰ ਦਿੱਤੀ। ਇੱਕ ਮਲੇਰਕੋਟਲੇ ਤੋਂ, ਇੱਕ ਧੂਰੀ ਤੋਂ, ਸੁਨਾਮ, ਲਹਿਰੇ, ਮੂਨਕ ਤੋਂ ਆਉਂਦੇ ਸਨ। ਉਹ ਸਾਰੇ SDM ਸਰਦਾਰ ਉਪਕਾਰ ਸਿੰਘ ਜੋ ਲੋਕਲ SDM ਸੀ ਦੇ ਨਾਲ JE ਦਾ ਚਾਰਜ ਵੀ ਸੀ, ਉਹ ਉਹਨਾਂ ਨੂੰ ਕਹਿੰਦੇ ਲੰਗਰ ਦਾ ਇੰਤਜ਼ਾਮ ਕਰੋ। ਉਹਨਾਂ ਨੂੰ ਲੈ ਕੇ ਰਣਬੀਰ ਕਲੱਬ ਵਿੱਚ ਚਲੇ ਗਏ। ਇੱਕ SDM ਇੱਕ ਦੋ ਪੈਗ ਲਾਏ, ਜਦੋਂ ਦਿਲ ਖੁੱਲ੍ਹ ਗਿਆ ਇਹ ਬਖਿਆਨ ਕੀਤਾ, ਸਾਡੇ DC ਸਾਹਿਬ 53-54 ਸਾਲ ਦੇ ਹੋ ਗਏ, ਪਰ ਅਜੇ ਤੱਕ ਆਦਰਸ਼ਵਾਦ ਦਾ ਖਹਿੜਾ ਨਹੀਂ ਛੱਡਦੇ।
ਉਂਝ ਕਹਾਵਤ ਹੈ ਕਿ ਜੇਕਰ ਤੁਹਾਡੇ ਅੰਦਰ 25 ਸਾਲ ਤੱਕ ਆਦਰਸ਼ਵਾਦ ਨਹੀਂ ਤਾਂ ਸਮਝੋ ਤੁਸੀਂ ਕਾਮਰੇਡ ਨਹੀਂ। ਜੇ 35-40 ਸਾਲ ਤੋਂ ਬਾਅਦ ਵੀ ਆਦਰਸ਼ਵਾਦੀ ਹੋ ਤਾਂ ਸਮਝੋ ਤੁਹਾਡੇ ਅੰਦਰ ਦਿਮਾਗ ਨਹੀਂ। ਮੈਨੂੰ ਹੱਸਦੇ ਹੋਏ ਸਰਦਾਰ ਉਪਕਾਰ ਸਿੰਘ ਨੇ ਦੱਸਿਆ ਕਿ ਤੁਹਾਡੇ ਬਾਰੇ ਇਹ ਚਰਚਾ ਚੱਲਦੀ ਸੀ ਕਿ ਡੀਸੀ ਸਾਹਿਬ ਅੰਦਰ ਰਿਟਾਇਰਮੈਂਟ ਦੀ ਉਮਰ ਨੇੜੇ ਆਉਣ ਸਦਕਾ ਵੀ ਆਦਰਸ਼ਵਾਦ ਖਤਮ ਨਹੀਂ ਹੋਇਆ। ਮੈਂ ਉਹਨਾਂ ਨੂੰ ਕਿਹਾ ਕਿ ਉਸ ਐਸਡੀਐਮ ਦੀ ਉਮਰ ਤਾਂ 30 ਸਾਲ ਤੋਂ ਵੀ ਛੋਟੀ ਹੈ, ਉਹਨਾਂ ਦਾ ਆਦਰਸ਼ਵਾਦ ਇੰਨਾ ਛੇਤੀ ਕਿਉਂ ਮਰ ਗਿਆ? ਉਸ ਦਾ ਕਾਰਨ ਇਹ ਸੀ ਕਿ ਮੈਂ ਕਿਸੇ ਐਸਡੀਐਮ ਜਾਂ ਤਹਿਸੀਲਦਾਰ ਕੋਲ ਰੋਟੀ ਚਾਹ ਨਹੀਂ ਪੀਂਦਾ ਖਾਂਦਾ ਸੀ। ਮੈਂ ਆਪਣੀ ਗੱਡੀ ਵਿੱਚ ਭੁੰਨੇ ਹੋਏ ਛੋਲੇ, ਪਾਣੀ ਦੀ ਬੋਤਲ ਅਤੇ ਰਾਮਦੇਵ ਦੇ ਆਵਲੇ ਤੇ ਗੁੜ ਰੱਖਦਾ ਸੀ। ਜਦੋਂ ਭੁੱਖ ਲੱਗਦੀ ਗੱਡੀ ਵਿੱਚ ਫੱਕਾ ਮਾਰ ਕੇ ਪਾਣੀ ਪੀ ਲੈਂਦੇ। ਫਿਰ ਐਸਡੀਐਮ ਨੂੰ ਸਰਕਾਰੀ ਮੀਟਿੰਗ ਵਿੱਚ ਆਉਣ ਤੇ ਕੌਣ ਰੋਟੀ ਖਵਾਵੇ? ਲੇਕਿਨ ਇਹ ਜੀਵਨ ਸ਼ੈਲੀ ਉਹਨਾਂ ਨੂੰ ਕਿੱਥੇ ਹਜ਼ਮ ਹੁੰਦੀ ਸੀ। ਅਫਸਰਸ਼ਾਹੀ ਵਿੱਚ ਖਾਸ ਕਰਕੇ ਆਈਏਐਸ ਕੇਡਰ ਵਿੱਚ ਜਦੋਂ ਭਰਤੀ ਹੁੰਦੀ ਹੈ ਤਾਂ ਉਸ ਵੇਲੇ ਹੀ ਉਹਨਾਂ ਦੀ ਅਲਾਟਮੈਂਟ ਸੂਬਿਆਂ ਵਿੱਚ ਹੋ ਜਾਂਦੀ ਹੈ। ਕੁਝ ਕੁ ਕੇਸ ਸ਼ਾਦੀ ਦੇ ਆਧਾਰ ਤੇ ਸਟੇਟ ਕੇਡਰ ਬਦਲ ਜਾਂਦੇ ਹਨ। ਪਹਿਲਾਂ ਸਿਫਾਰਸ਼ੀ ਬਦਲ ਜਾਂਦੇ ਸੀ, ਪਰ ਹੁਣ ਬਹੁਤ ਮੁਸ਼ਕਲ ਹੋ ਗਿਆ। ਕੁਝ ਅਫਸਰ ਸਟੇਟ ਸਿਵਲ ਸਰਵਿਸ ਵਿੱਚੋਂ ਤਰੱਕੀ ਰਾਹੀਂ ਆਈਏਐਸ ਬਣਦੇ ਨੇ, ਕੁਝ ਕੁ ਚੋਰ ਮੋਰੀਆਂ ਰਾਹੀਂ ਨਾਨ ਸਟੇਟ ਸਿਵਲ ਸਰਵਿਸ ਵਿੱਚੋਂ ਬਣਦੇ ਨੇ, ਜਿਨ੍ਹਾਂ ਦੀ 8 ਸਾਲ ਦੀ ਕਲਾਸ 1 ਸੇਵਾ ਦੀ ਪੱਕੀ ਨੌਕਰੀ ਹੋਵੇ, ਜਿਸ ਵਿੱਚ ਡਾਕਟਰ, ਇੰਜੀਨੀਅਰ, ਟੈਕਸ, ਇੰਡਸਟਰੀਜ਼, ਸਹਿਕਾਰੀ ਖੇਤਰ ਆਦਿ ਮਹਿਕਮੇ ਆ ਜਾਂਦੇ ਹਨ। ਪਹਿਲਾਂ ਬਹੁਤ ਯੋਗ ਅਵਲ ਕਿਸਮ ਦੇ ਅਫਸਰ ਆਉਂਦੇ ਸੀ, ਫਿਰ ਇੱਕ ਪਲ ਪਾਰਟੀ ਪੈ ਗਈ ਜਾਂ ਪੈਸੇ ਨਾਲ ਤੋਲ ਕੇ ਜੋ ਮੰਤਰੀਆਂ ਦੇ ਜਮਾਈ, ਭਾਈ, ਪੁੱਤ, ਨੂੰਹ, ਭਤੀਜਾ, ਭਾਂਜਾ ਆਉਣ ਲੱਗ ਪਏ। ਜਿਵੇਂ ਲੋਕ ਸੇਵਾ ਕਮਿਸ਼ਨ ਵਿੱਚ ਪਹਿਲੀ ਤੇ ਦੂਜੀ ਪੋਸਟ ਕਮਿਸ਼ਨ ਦੇ ਚੇਅਰਮੈਨ ਜਾਂ ਮੈਂਬਰਾਂ ਲਈ ਰਿਜ਼ਰਵ ਹੋ ਗਈ ਸੀ। ਜਿਹੜੇ ਸੇਂਟ ਸਟੀਫਨਸਨ ਕਾਲਜ ਦੇ ਸੇਂਟ ਵੀਰਸ ਮੇਟ ਆਦਿ ਭਾਵ ਕਨਵੈਂਟ ਸਕੂਲਾਂ ਦੇ ਉੱਚ ਸ਼੍ਰੇਣੀ ਦੇ ਬੱਚੇ ਆਈਏਐਸ ਵਿੱਚ ਭਰਤੀ ਹੁੰਦੇ, ਉਹ ਦੂਜਿਆਂ ਨੂੰ ਅਛੂਤ ਸਮਝਦੇ। ਇੰਝ ਹੀ ਰੈਗੂਲਰ ਭਰਤੀ ਵਾਲੇ ਤਰੱਕੀ ਵਾਲਿਆਂ ਨੂੰ ਤੇ ਇਸ ਤਰ੍ਹਾਂ ਹੀ ਪੀਸੀਐਸ ਵਿੱਚ ਦਫ਼ਤਰੀ ਅਮਲੇ ਚੋਂ ਗਏ ਟੈਕਸ, ਵਿਕਾਸ, ਮਾਲ ਆਦਿ ਮਹਿਕਮਿਆਂ ਚੋਂ ਤਰੱਕੀਸ਼ੁਦਾ ਨੂੰ ਪੀਸੀਐਸ ਬੀ ਲਿਸਟ ਵਾਲੇ ਸਮਝਦੇ। ਮੈਂ ਨੌਕਰੀ ਵਿੱਚ ਆ ਕੇ ਇਹ ਸਭ ਕੁਝ ਮਹਿਸੂਸ ਕੀਤਾ। ਕੁਝ ਅਫਸਰ ਤਰੱਕੀਸ਼ੁਦਾ ਐਨੇ ਲਾਇਕ, ਉੱਚੇ ਕਿਰਦਾਰ ਵਾਲੇ, ਇਮਾਨਦਾਰ, ਲੋਕ ਪੱਖੀ ਤੇ ਲੋਕ ਹਿੱਤਾਂ ਲਈ ਕੰਮ ਕਰਨ ਵਾਲੇ ਸਨ, ਜੋ ਕਿ ਕਨਵੈਂਟਾਂ ਵਾਲੇ ਸ਼ਰਾਬੀ ਤੇ ਐਸ਼ ਪ੍ਰਸਤ ਟੋਲੇ ਨਾਲੋਂ ਕਿਤੇ ਚੰਗੇ ਸਨ। ਹੁਣ ਜਦੋਂ ਤੋਂ ਡਾਕਟਰ, ਆਈਆਈਐਮ ਤੇ ਆਈਆਈਟੀ ਵਾਲੇ ਨਵੇਂ ਨੌਜਵਾਨ ਭਰਤੀ ਹੁੰਦੇ ਹਨ, ਉਹਨਾਂ ਅੰਦਰ ਆਦਰਸ਼ਵਾਦ ਪਹਿਲੇ ਦਿਨ ਹੀ ਖਤਮ ਹੋ ਗਿਆ ਹੁੰਦਾ ਹੈ। ਉਹ ਪ੍ਰਾਈਵੇਟ ਕੰਪਨੀਆਂ ਵਾਂਗ ਆਈਏਐਸ ਦੀ ਨੌਕਰੀ ਨੂੰ ਵੀ ਸੇਵਾ ਪੈਕੇਜ ਸਮਝਦੇ ਨੇ। ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਹਾਂ ਕਿ ਆਈਏਐਸ, ਆਈਪੀਐਸ, ਆਈਐਫਐਸ ਤੇ ਆਈਆਰਐਸ ਦੀਆਂ ਨੌਕਰੀਆਂ ਨੌਕਰੀਆਂ ਨਹੀਂ, ਬਲਕਿ ਇਹ ਤਾਂ ਮਿਸ਼ਨਰੀ ਸੇਵਾ ਕਰਨ ਵਾਲੇ ਰੁਤਬੇ ਨੇ, ਪਰਮਾਤਮਾ ਵੱਲੋਂ ਦਿੱਤੇ ਪੂਰਬਲੇ ਕਰਮਾਂ ਸਦਕਾ ਮਿਲਦੇ ਨੇ, ਜਿਸ ਦੇ ਬਦਲੇ ਗ੍ਰਹਿਸਤੀ ਚਲਾਉਣ ਲਈ ਤਨਖਾਹ ਤੇ ਹੋਰ ਸਹੂਲਤਾਂ ਚਾਹੀਦੀਆਂ ਹਨ। ਇਹ ਨੌਕਰੀਆਂ ਅਕਾਲ ਪੁਰਖ ਨੇ ਸਾਨੂੰ ਲੋਕਾਂ ਦਾ ਭਲਾ ਕਰਨ ਲਈ, ਸੇਵਾ ਕਰਨ ਲਈ, ਇਨਸਾਫ ਦੇਣ ਲਈ ਦਿੱਤੀਆਂ ਹਨ। ਇਹ ਨੌਕਰੀਆਂ ਨਹੀਂ, ਤੋਹਫੇ। ਸਰਕਾਰ ਤੇ ਅਕਾਲ ਪੁਰਖ ਦਾ ਸਾਡੇ ਅੰਦਰ ਇੱਕ ਵਿਸ਼ਵਾਸ ਕਾਇਮ ਰੱਖਿਆ ਹੈ ਅਤੇ ਇਸ ਦੇ ਹਾਣ ਦੇ ਹੋਣਾ ਚਾਹੀਦਾ ਹੈ। ਜੇ ਪੈਸੇ ਕਮਾਉਣੇ ਹੋਣ ਤਾਂ ਹੋਰ ਬਿਜ਼ਨਸ ਧੰਦੇ ਬੜੇ ਪਏ ਹਨ, ਪਰ ਅਫਸੋਸ ਹੈ ਕਿ ਅਫਸਰਾਂ ਦੀਆਂ ਰੂਹਾਂ ਰੱਜੀਆਂ ਹੋਈਆਂ ਨਹੀਂ ਮਿਲਦੀਆਂ ਹਨ। ਇਹਨਾਂ ਨੌਕਰੀਆਂ ਨੂੰ ਵਪਾਰਕ ਪੈਸੇ ਕਮਾਉਣ ਦੇ ਵਸੀਲੇ ਤੇ ਐਸ਼ੋ ਇਸ਼ਰਤ ਕਰਨ ਦੇ ਸਾਧਨ ਤੇ ਸੋਮੇ ਸਮਝਦੇ ਹਨ।
ਦੁਖਾਂਤ ਇਹ ਵੀ ਹੈ ਕਿ ਜਿਹੜੇ ਰਾਜਨੀਤਿਕ ਲੋਕ ਲੋਕਾਂ ਦੀ ਸੇਵਾ ਲਈ ਹੀ ਵੋਟਾਂ ਲੈ ਕੇ ਚੁਣੇ ਜਾਂਦੇ ਨੇ, ਉਹ ਵੀ ਐਮਐਲਏ, ਐਸਪੀ ਤੇ ਮੰਤਰੀ ਦੇ ਰੁਤਬੇ ਨੂੰ ਕਮਾਈ ਵਾਲਾ ਸਾਧਨ ਸਮਝਦੇ ਹਨ। ਜਿਸ ਕਾਡਰ ਨੂੰ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਸਰਦਾਰ ਪਟੇਲ ਨੇ ਸਟੀਲ ਫਰੇਮ ਦਾ ਦਰਜਾ ਦਿੱਤਾ ਸੀ, ਉਸ ਨੂੰ ਤਰੇੜਾਂ ਆ ਗਈਆਂ ਨੇ ਤੇ ਲੋਕਤੰਤਰੀ ਢਾਂਚਾ ਡਗਮਗਾ ਗਿਆ ਹੈ। ਇਸ ਦਾ ਭਵਿੱਖ ਅਜੇ ਸਵਾਲੀਆ ਚਿੰਨ੍ਹ ਦੇ ਅਧੀਨ ਹੈ ਕਿ ਕੀ ਸਰਕਾਰ ਨੂੰ ਆਈਏਐਸ ਤੇ ਆਈਪੀਐਸ ਦੀ ਲੋੜ ਹੈ? ਜੇ ਹਾਂ, ਤਾਂ ਕੰਮ ਲੈਣ ਲਈ ਡੰਡਾ ਤੇ ਗਾਜਰਾਂ ਦੋਵੇਂ ਵਰਤਣੇ ਪੈਣਗੇ। ਸਿਆਸੀਕਰਨ, ਭ੍ਰਿਸ਼ਟੀਕਰਨ, ਅਪਰਾਧੀਕਰਨ ਅਤੇ ਵਪਾਰੀਕਰਨ ਦੇ ਰੁਝਾਨ ਸਖਤੀ ਨਾਲ ਰੋਕਣੇ ਪੈਣਗੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।